ਹਾਂਜੀ, ਸਤਿ ਸ੍ਰੀ ਅਕਾਲ ਵੀਰ ਜੀ। ਤੁਸੀਂ ਸਾਡੇ ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲਿਓ। ਅਸੀਂ ਇੱਦਾਂ ਦੀਆਂ ਹੋਰ ਵਧੀਆ ਵਧੀਆ ਚੀਜ਼ਾਂ ਤੁਹਾਨੂੰ ਦਿਖਾਉਂਦੇ ਰਹਿੰਦੇ, ਜੋ ਵੀ ਸਾਡੇ ਨਾਲ ਹੁੰਦੀਆਂ ਤੇ ਚੱਲਦੀਆਂ। ਤੁਸੀਂ ਵੀ ਧਿਆਨ ਰੱਖਿਓ। ਆਪਾਂ ਯੂਰੀਏ ਦਾ ਫਿਲਟਰ ਚੇਂਜ ਕਰ ਰਹੇ ਹਾਂ। ਆ ਬਾਈ ਸੱਦਿਆ ਆਪਾਂ ਨੇ ਚੇਂਜ ਕਰਨ ਵਾਸਤੇ ਮਿਸਤਰੀ। ਤੇ ਆ ਫੜਾਈ ਬਈ ਡੱਬਾ ਮਾੜਾ ਜਿਹਾ। ਹਾਂ, ਕਿੰਨਾ ਦੇਖੀ ਆਪਣਾ ਗਿਆ 1200 MRP ਦੇਖੋ, 1200 ਰੁਪਏ ਦਾ ਇਹ ਫਿਲਟਰ ਹੈ। ਫਿਲਟਰ ਨਵਾਂ ਲੈ ਕੇ ਆਏ ਹਾਂ ਆਪਾਂ। ਆਹ ਦੇਖੋ, ਪਹਿਲਾਂ ਵਾਲਾ ਫਿਲਟਰ ਗੰਦਾ ਹੋ ਗਿਆ ਸੀ ਬਿਲਕੁਲ ਜ਼ਿਆਦਾ, ਤੇ ਹੁਣ ਇਹ ਚੇਂਜ ਕਰ ਰਹੇ ਹਾਂ ਆਪਾਂ। ਇਹ ਮਸ਼ੀਨਾਂ ਵਾਲਿਆਂ ਵਾਸਤੇ ਫਾਲਤੂ ਦਾ ਖਰਚਾ ਸਿਆਪਾ ਛੇੜਿਆ ਹੋਇਆ ਇਹਨਾਂ ਨੇ। BS4 engine ਇਹ ਨਵਾਂ। ਤੇ ਬਈ ਧਿਆਨ ਰੱਖਿਆ ਕਰੋ ਇਹਨਾਂ ਚੀਜ਼ਾਂ ਦਾ, ਛੋਟੀ ਛੋਟੀ ਚੀਜ਼ਾਂ ਦਾ, ਇਹਨਾਂ ਇੰਜਣਾਂ ਦਾ ਬਹੁਤ ਜ਼ਿਆਦਾ ਧਿਆਨ ਰੱਖਣਾ ਪੈਂਦਾ। ਧੰਨਵਾਦ ਜੀ।